ਘੁੰਡ ਵਿੱਚ ਨਹੀਂ ਲੁਕਦੇ, ਬਰਜਿੰਦਰ ਕੌਰ ਬਿਸਰਾਓ ਦੀ ਰਚਨਾ। ਘੁੰਡ ਕੱਢਣ ਤੋਂ ਭਾਵ ਪਰਦਾ ਕਰਨਾ ਜਾਂ ਔਰਤਾਂ ਵੱਲੋਂ ਸਿਰ ਤੇ ਲੈਣ ਵਾਲੇ ਦੁਪੱਟੇ ਨਾਲ ਮੂੰਹ ਕੱਜਣਾ। ਘੁੰਡ ਭਾਰਤੀ ਸੱਭਿਆਚਾਰ ਦਾ ਅਹਿਮ ਹਿੱਸਾ ਸੀ। ਇਹ ਵੱਡਿਆਂ ਪ੍ਰਤੀ ਸਤਿਕਾਰ ਦਾ ਪ੍ਰਤੀਕ ਸੀ। ਘੁੰਡ ਭਾਰਤੀ ਔਰਤਾਂ ਦੇ ਲਿਬਾਸ ਦਾ ਉਹ ਹਿੱਸਾ ਸੀ ਜੋ ਉਸ ਨੂੰ ਸੰਗ, ਸ਼ਰਮ ਤੇ ਝਿਜਕ ਦਾ ਅਹਿਸਾਸ ਕਰਵਾਉਂਦਾ ਸੀ ਤੇ ਨਾਲ ਹੀ ਵੱਡੇ ਛੋਟੇ ਰਿਸ਼ਤਿਆਂ ਦੀ ਅਹਿਮੀਅਤ ਬਣਾਏ ਰੱਖਦਾ ਸੀ। ਘੁੰਡ ਪੰਜਾਬੀ ਗੀਤਾਂ ਤੇ ਲੋਕ ਗੀਤਾਂ ਦਾ ਸ਼ਿੰਗਾਰ ਵੀ ਹੈ, ਜੋ ਸਾਡੇ ਵਿਰਸੇ ਦੀ ਪਛਾਣ ਕਰਵਾਉਂਦੇ ਹਨ ਕਿ ਕਿਵੇਂ ਨੌਜਵਾਨ ਪਤਨੀ ਨੂੰ ਉਸ ਦੇ ਪੇਕਿਆਂ ਤੋਂ ਵਾਪਸ ਲਿਆਉਂਦਾ ਹੋਇਆ ਪਿੰਡ ਦੇ ਨੇੜੇ ਆ ਕੇ ਇਸ ਬੋਲੀ ਰਾਹੀਂ ਘੁੰਡ ਕੱਢਣ ਦੀ ਤਾਕੀਦ ਕਰਦਾ ਹੈ। ਘੁੰਡ ਕੱਢ ਲੈ ਪਤਲੀਏ ਨਾਰੇ, ਸਹੁਰਿਆਂ ਦਾ ਪਿੰਡ ਆ ਗਿਆ। ਹੋਰ ਅਨੇਕ ਗੀਤਾਂ ਤੋਂ ਇਲਾਵਾ ਮਰਹੂਮ ਪੰਜਾਬੀ ਗਾਇਕਾ ਜਗਮੋਹਨ ਕੌਰ ਦਾ ਗੀਤ ਵੀ ਘੁੰਡ ਦੀ ਬਾਤ ਪਾਉਂਦਾ ਹੈ, ਜਿਸ ਵਿੱਚ ਮੁਟਿਆਰ ਆਪਣੇ ਹੁਸਨ ਦੀ ਗੱਲ ਕਰਦੀ ਹੈ। ਘੁੰਡ ਵਿੱਚ ਨਹੀਂ ਲੁਕਦੇ ਸੱਜਣਾ ਨੈਣ ਕੁਆਰੇ, ਰਾਤੀਂ ਅੰਬਰਾਂ ਤੇ ਜਿਉਂ ਟਹਿਕਦੇ ਤਾਰੇ। ਪੁਰਾਤਨ ਸਮਿਆਂ ਵਿੱਚ ਸਾਰੀਆਂ ਵਿਆਹੀਆਂ ਔਰਤਾਂ ਸਹੁਰੇ ਘਰ ਵਿੱਚ ਪਤੀ ਤੋਂ ਇਲਾਵਾ ਘਰ ਦੇ ਬਾਕੀ ਵੱਡੇ ਮਰਦਾਂ ਤੇ ਸ਼ਰੀਕੇ ਭਾਈਚਾਰੇ ਦੇ ਬਜ਼ੁਰਗਾਂ ਤੋਂ ਘੁੰਡ ਕੱਢਦੀਆਂ ਸਨ ਤੇ ਉਹਨਾਂ ਨੂੰ ਕਾਫੀ ਮਾਣ ਸਤਿਕਾਰ ਦਿੰਦੀਆਂ ਸਨ। ਅਨੇਕਾਂ ਰੂਪ ਹਨ ਘੁੰਡ ਦੇ। ਘੁੰਡ ਦੇ ਕਈ ਰੂਪ ਸਨ, ਜਿਵੇਂ ਦੋਹਰਾ ਘੁੰਡ, ਇਕਹਿਰਾ ਘੁੰਡ, ਅੱਧਾ ਘੁੰਡ ਤੇ ਕਾਣਾ ਘੁੰਡ ਆਦਿ। ਘੁੰਡ ਦੇ ਰੂਪ ਵੀ ਸਮੇਂ ਦੇ ਬਦਲਾਅ ਦੀ ਹਾਮੀ ਭਰਦੇ ਨੇ। ਪਹਿਲਾਂ ਪਹਿਲ ਔਰਤਾਂ ਵੱਲੋਂ ਲੰਮਾ ਸਾਰਾ ਦੋਹਰਾ ਘੁੰਡ ਕੱਢਿਆ ਜਾਂਦਾ ਸੀ। ਫਿਰ ਜ਼ਮਾਨੇ ਦੇ ਬਦਲਣ ਨਾਲ ਔਰਤਾਂ ਇਕਹਿਰਾ ਘੁੰਡ ਕੱਢਣ ਲੱਗੀਆਂ। ਇਸ ਤਰ੍ਹਾਂ ਹੋਰ ਜ਼ਮਾਨਾ ਬਦਲਣ ਨਾਲ ਔਰਤਾਂ ਅੱਧਾ ਘੁੰਡ ਕੱਢਣ ਲੱਗੀਆਂ ਤੇ ਫਿਰ ਕਾਣਾ ਘੁੰਡ ਕੱਢਣ ਲੱਗੀਆਂ, ਜਿਸ ਵਿੱਚ ਉਹਨਾਂ ਵੱਲੋਂ ਸਿਰਫ ਜਿਸ ਪਾਸੇ ਬਜ਼ੁਰਗ ਆ ਰਿਹਾ ਹੁੰਦਾ ਹੈ ਉਸ ਪਾਸੇ ਹੀ ਚੁੰਨੀ ਦਾ ਪੱਲਾ ਹੱਥ ਨਾਲ ਫੜ ਕੇ ਮੂੰਹ ਢੱਕ ਲਿਆ ਜਾਂਦਾ ਸੀ। ਫਿਰ ਔਰਤ ਜਿਵੇਂ ਹੀ ਆਜ਼ਾਦੀ ਦੀ ਦਹਿਲੀਜ਼ ਵੱਲ ਵਧਣ ਲੱਗੀ ਤਾਂ ਘੁੰਡ ਲੋਪ ਹੋਣ ਲੱਗਿਆ। ਪਹਿਲਾਂ ਪਹਿਲ ਤਾਂ ਘਰ ਦੇ ਬਜ਼ੁਰਗਾਂ ਵੱਲੋਂ ਹੀ ਇਸ ਗੱਲ ਦੀ ਪਹਿਲ ਕਦਮੀ ਕਰਦਿਆਂ ਆਪਣੀ ਨੂੰਹ ਨੂੰ ਆਖ ਦਿੱਤਾ ਜਾਂਦਾ, ਭਾਈ ਕੁੜੀਏ, ਤੂੰ ਵੀ ਸਾਡੀ ਧੀ ਐ, ਸਾਨੂੰ ਤੇਰੇ ਤੇ ਸਾਡੀ ਰਾਣੋ ਵਿੱਚ ਕੋਈ ਫਰਕ ਨਹੀਂ, ਤੂੰ ਘੁੰਡ ਨਾ ਕੱਢਿਆ ਕਰ, ਕਹਿ ਕੇ ਵਹੁਟੀ ਲਈ ਆਜ਼ਾਦੀ ਦਾ ਬਿਗਲ ਵਜਾ ਦਿੱਤਾ ਜਾਂਦਾ ਸੀ। ਫਿਰ ਉਹ ਹੌਲੀ-ਹੌਲੀ ਰਿਸ਼ਤੇਦਾਰਾਂ ਤੇ ਸ਼ਰੀਕੇ ਵਾਲਿਆਂ ਨੂੰ ਦੱਸ ਦਿੰਦੇ, ਭਾਈ ਅਸੀਂ ਤਾਂ ਆਪਣੀਆਂ ਵਹੁਟੀਆਂ ਦਾ ਘੁੰਡ ਚੁਕਵਾ ਦਿੱਤਾ, ਵਿਚਾਰੀਆਂ ਕੰਮ ਕਰਨ ਜਾਂ ਘੁੰਡ ਸੰਭਾਲਣ, ਸਾਨੂੰ ਤਾਂ ਉਹ ਆਪਣੀਆਂ ਧੀਆਂ ਹੀ ਲੱਗਦੀਆਂ ਨੇ। ਇਸ ਤੋਂ ਪਰਿਵਾਰ ਦੇ ਆਜ਼ਾਦ ਖਿਆਲਾਂ ਦੇ ਹੋਣ ਦੀ ਮੋਹਰ ਲੱਗਣ ਲੱਗੀ। ਇਸ ਤਰ੍ਹਾਂ ਸਾਰੇ ਲੋਕ ਆਪਣੀਆਂ ਨੂੰਹਾਂ ਨੂੰ ਇਸ ਘੁੰਡ ਵਾਲੀ ਗੁਲਾਮੀ ਤੋਂ ਨਿਜਾਤ ਦਿਵਾਉਣ ਲੱਗੇ। ਵੱਡਿਆਂ ਵੱਲੋਂ ਗੁਲਾਮੀ ਤੋਂ ਐਸੀ ਨਿਜਾਤ ਦਿਵਾਈ ਗਈ ਕਿ ਸ਼ਰਮ ਤੇ ਲੱਜਾ ਵੀ ਨਾਲ ਹੀ ਤੁਰ ਗਏ।
ਹੌਲੀ-ਹੌਲੀ ਔਰਤ ਦੀ ਆਜ਼ਾਦੀ ਦੇ ਕਦਮ ਐਸੇ ਅੱਗੇ ਵਧੇ ਕਿ ਚੁੰਨੀ ਸਿਰੋਂ ਉਤਰ ਕੇ ਗਲ ਵਿੱਚ ਲਮਕਣ ਲੱਗੀ ਤੇ ਫਿਰ ਗਲ ਚੋਂ ਉਤਰ ਕੇ ਮੋਢੇ ਤੇ ਲਟਕਾਈ ਜਾਣ ਲੱਗੀ। ਅੱਜ ਕੱਲ੍ਹ ਸ਼ਹਿਰਾਂ 'ਚ ਸੂਟਾਂ ਨਾਲ ਦੁਪੱਟਾ ਲੈਣ ਦਾ ਰਿਵਾਜ ਵੀ ਲੋਪ ਹੋਣ ਲੱਗਾ ਹੈ। ਭਾਰਤ ਵਿੱਚ ਟਾਵੇਂ ਰਾਜ ਜਾਂ ਪਿੰਡ ਹਨ ਜਿੱਥੇ ਅੱਜ ਵੀ ਔਰਤਾਂ ਵੱਲੋਂ ਘੁੰਡ ਕੱਢਣ ਦਾ ਰਿਵਾਜ ਪ੍ਰਚਲਿਤ ਹੈ। ਸਫ਼ਰ ਸਮੇਂ ਵੀ ਘੁੰਡ ਕੱਢੇ ਜਾਂਦੇ ਹਨ। ਘੁੰਡ ਦਾ ਜ਼ਿਕਰ ਅਧਿਆਤਮਵਾਦ ਨਾਲ ਜੋੜਦਿਆਂ ਗੁਰਬਾਣੀ ਵਿੱਚ ਵੀ ਹੁੰਦਾ ਹੈ। ਭਗਤ ਕਬੀਰ ਜੀ ਨੇ ਵੀ ਘੁੰਡ ਦਾ ਜ਼ਿਕਰ ਕੀਤਾ ਹੈ। ਰਹੋ ਰਹੋ ਰੀ ਬਹੁਰੀਆ ਘੁੰਘਟ ਜਿਨ ਕਾਢੈ, ਅੰਤ ਕੀ ਬਾਰ ਲਹਿਗੀ ਨਾ ਆੜੈ। ਰਹਾਉ। ਘੁੰਡ ਦਾ ਵਜੂਦ ਬਿਲਕੁਲ ਖਤਮ ਨਹੀਂ ਹੋਵੇਗਾ। ਇਹ ਸਾਡੇ ਗੀਤਾਂ ਦਾ ਹਿੱਸਾ ਵੀ ਹੈ ਜੋ ਪੀੜ੍ਹੀਆਂ ਤੱਕ ਜਿਉਂਦੇ ਰਹਿੰਦੇ ਨੇ। ਇਸ ਸੰਦਰਭ ਵਿੱਚ ਸੱਭਿਆਚਾਰ ਤੇ ਵਿਰਸੇ ਨਾਲ ਜੁੜੇ ਰਹਿਣਾ ਅਹਿਮੀਅਤ ਰੱਖਦਾ ਹੈ।